ਸਾਰਾ ਪੰਜਾਬ ਜਾਣਦਾ ਹੈ ਕਿ ਬੀਜੇਪੀ ਪੰਜਾਬ ਮਾਰੂ ਫੈਸਲੇ ਕਰ ਰਹੀ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਦਾ ਕੀ ਫਰਜ਼ ਹੈ? ਪੰਜਾਬ ਦੇ ਮੁੱਖ ਮੰਤਰੀ ਦਾ ਫਰਜ਼ ਸੀ ਕਿ ਕਿਸਾਨਾਂ ਦੇ ਮੂਹਰੇ ਲੱਗਦੇ ਤੇ ਨਾਲ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਉਂਦੇ, ਕਿਉਂਕਿ ਜਿਹੜੀ ਮੰਗਾਂ ਨੂੰ ਲੈ ਕੇ ਕਿਸਾਨ ਬਾਰਡਰ ਤੇ ਬੈਠੇ ਨੇ, ਉਹ ਮੰਗਾਂ ਦੇ ਵਿੱਚ ਦੋ ਅਹਿਮ ਮੰਗਾਂ ਤਾਂ ਸਿੱਧੀਆਂ ਸਿੱਧੀਆਂ ਤੁਹਾਡੇ ਨਾਲ ਵੀ ਤਅੱਲਕ ਰੱਖਦੀਆਂ ਨੇ, ਕਿਉਂਕਿ ਪੰਜਾਬੀਆਂ ਦੇ ਨਾਲ ਤੁਸੀਂ ਦੋ ਹਜ਼ਾਰ ਬਾਈ ਦੀ ਚੋਣਾਂ ਦੇ ਵਿੱਚ ਇਹ ਵਾਅਦਾ ਕੀਤਾ ਸੀ ਕਿ ਜੇ ਕੇਂਦਰ ਸਰਕਾਰ ਐਮਐਸਪੀ ਨਹੀਂ ਦਊ ਤਾਂ ਪੰਜਾਬ ਦੀ ਸਰਕਾਰ ਦਊ। ਤੁਹਾਡੇ ਮੰਤਰੀ ਤਾਂ ਚੁਟਕੀਆਂ ਮਾਰਦੇ ਸੀ, ਲਿਆ ਦੋ ਐਮਐਸਪੀ ਹੁਣ ਪੰਜਾਬ ਨੂੰ। ਔਰ ਦੂਜਾ ਹੈ ਲੈਂਡ ਐਕੁਜੀਸ਼ਨ ਦਾ। ਪੰਜਾਬ ਦੀ ਸਰਕਾਰ ਕਿਸਾਨ ਦੇ ਵਿੱਚ ਵਿਸ਼ਵਾਸ ਹੀ ਨਹੀਂ ਜਗਾ ਪਾ ਰਹੀ ਕਿ ਭਾਈ ਅਸੀਂ ਤੁਹਾਡੀ ਜ਼ਮੀਨਾਂ ਦਾ ਤੁਹਾਨੂੰ ਪੂਰਾ ਮੁੱਲ ਦਿਆਂਗੇ। ਭਾਈ ਜ਼ਮੀਨ ਕਿਸਾਨ ਦੀ ਮਾਂ ਹੈ, ਉਹਦੇ ਬੱਚਿਆਂ ਦਾ ਢਿੱਡ ਭਰਦੀ ਹੈ। ਕਿਉਂ ਦਊ ਕਿਸਾਨ ਆਪਣੀ ਜ਼ਮੀਨ ਜੇ ਉਹਨੂੰ ਉਹਦਾ ਮੁੱਲ ਹੀ ਨਹੀਂ ਮਿਲੂਗਾ? ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਕੇਂਦਰ ਤੇ ਸਿੱਟ ਦੇਣ ਗੱਲ, ਕੇਂਦਰ ਪੰਜਾਬ ਤੇ ਸਿੱਟ ਦੇਵੇ ਸਾਰੀ ਗੱਲ, ਪਿਸ ਕੌਣ ਰਿਹਾ? ਕਿਸਾਨ। ਮੁੱਖ ਮੰਤਰੀ ਸਾਹਿਬ, ਪੰਜਾਬ ਪ੍ਰਤੀ ਸੁਹਿਰਦ ਹੋ, ਆਪਣੇ ਫਰਜ਼ ਪਛਾਣੋ ਜੋ ਪੰਜਾਬੀਆਂ ਦੇ ਨਾਲ ਵਾਅਦੇ ਕੀਤੇ ਨੇ। ਔਰ ਇਹ ਉਹੀ ਖਨੌਰੀ ਬਾਰਡਰ ਹੈ ਜਿੱਥੇ ਇੱਕ ਕਿਸਾਨ ਦੀ ਪਿਛਲੇ ਸਾਲ ਸ਼ੁਭਕਰਨ ਦੀ ਸ਼ਹੀਦੀ ਹੋਈ ਸੀ, ਉਹਦੇ ਤੇ ਵੀ ਤੁਸੀਂ ਜ਼ੀਰੋ ਐਫ ਆਈ ਆਰ ਦੇਤੀ ਸੀ। ਕਿਹੜਾ ਹਰਿਆਣੇ ਦਾ ਪੁਲਿਸ ਮੁਲਾਜ਼ਮ ਤੁਸੀਂ ਉਹ ਚ ਨਾਮਜ਼ਦ ਕੀਤਾ? ਦਿਓ ਪੰਜਾਬੀਆਂ ਨੂੰ ਜਵਾਬ।